ਸਤਨਾਮ ਸ਼੍ਰੀ ਵਾਹੇਗੁਰੂ ਸਾਹਿਬ ਜੀਓ। ਫਰੀਦਾ ਗਲੀ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹਾ। ਚੱਲਾਂ ਤਾਂ ਭਿੱਜੇ ਕਮਲੇ, ਰਾਹ ਤਾਂ ਟੁੱਟੋ ਨੇਹਾ। ਭਿੱਜੋ ਸਿੱਜੋ ਕਮਲੇ, ਅੱਲ੍ਹੇ ਵਰਸੋ ਮੈਹਾ। ਜਾਏ ਮਿਲਾਂ ਤਿਨ ਸੱਜਣਾ, ਟੁੱਟੋ ਨਾਹੀ ਨੇਹਾ। ਸਤਨਾਮ ਸ਼੍ਰੀ ਵਾਹੇਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਜੀ ਜੰਤਰ ਸਭ ਤਿਸ ਕੈ ਕੀਐ, ਸੋਈ ਸੰਤ ਸਹਾਇ। ਆਪਣੇ ਸੇਵਕ ਕੀ ਆਪੇ ਰਾਖੇ, ਪੂਰਨ ਭਈ ਬਡਾਈ। ਜੀ ਜੰਤਰ ਸਭ ਤਿਸ ਕੈ ਕੀਐ, ਸੋਈ ਸੰਤ ਸਹਾਇ। ਆਪਣੇ ਸੇਵਕ ਕੀ ਆਪੇ ਰਾਖੇ, ਪੂਰਨ ਭਈ ਬਡਾਈ। ਪਾਰ ਬ੍ਰਹਮ ਪੂਰਾ ਮੇਰੇ ਨਾਲ, ਗੁਰ ਪੂਰੇ ਪੂਰੀ ਸਭ ਰਾਖੇ। ਹੋਏ ਸਰਬ ਦਿਆਲ। ਰਹਾਉ। ਅੰਧੇ ਨਾਨਕ ਨਾਮ ਧਿਆਏ, ਜੀ ਪ੍ਰਾਨ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਏ ਰਾਖੈ, ਜਿਉ ਬਾਰਕ ਪਿਤ ਮਾਤਾ। ਅੰਧੇ ਨਾਨਕ ਨਾਮ ਧਿਆਏ, ਜੀ ਪ੍ਰਾਨ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਏ ਰਾਖੈ, ਜਿਉ ਬਾਰਕ ਪਿਤ ਮਾਤਾ। ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।